ਪੰਜ ਪੰਜ ਸੌ ਦੇ ਜਾਅਲੀ ਨੋਟਾਂ ਨਾਲ ਭਰੀ ਫਿਰਦੇ ਸੀ ਗੱਡੀਆਂ, ਇੱਕ ਲੱਖ ਦੇ ਬਦਲੇ ਲੋਕਾਂ ਨੂੰ ਵੰਡਦੇ ਫਿਰਦੇ ਸੀ ਪੰਜ ਲੱਖ। ਹੁਣ ਪੁਲਿਸ ਨੇ ਕੀਤਾ ਕਾਬੂ, ਤਾਂ ਦੇਖੋ ਕੀ ਕੁਝ ਕਹਿ ਰਹੇ ਨੇ ਪੁਲਿਸ ਅਧਿਕਾਰੀ।
ਗਲਵੱਟੀ ਮੈਡਮ ਨਵਦੀਪ ਕੌਰ ਨੂੰ ਇਤਲਾਹ ਮਿਲੀ ਸੀਗੀ ਕਿ ਕੁਝ ਬੰਦੇ ਦੋ ਗੱਡੀਆਂ ਤੋਂ ਸਵਾਰ ਹੋ ਕੇ ਮਲੇਰਕੋਟਲਾ ਸਾਈਡ ਤੋਂ ਆ ਰਹੇ ਨੇ, ਜਿਨ੍ਹਾਂ ਦੇ ਵਿੱਚ ਦੋ ਲੇਡੀਜ਼ ਨੇ ਔਰ ਪੰਜ ਜਿਹੜੇ ਜੈਂਟਸ ਨੇ, ਉਹ ਗੱਡੀਆਂ 'ਚ ਸਵਾਰ ਹੋ ਕੇ ਆ ਰਹੇ ਨੇ। ਉਹਨਾਂ ਕੋਲੇ ਕਾਫੀ ਮਾਤਰਾ ਦੇ ਵਿੱਚ ਜਾਅਲੀ ਕਰੰਸੀ ਹੈ, ਜਿਨ੍ਹਾਂ ਨੂੰ ਨਾਕਾਬੰਦੀ ਕਰਕੇ ਜਦੋਂ ਤਲਾਸ਼ੀ ਲਈ ਗਈ ਤਾਂ ਉਹ ਗੱਡੀਆਂ ਦੇ ਵਿੱਚੋਂ ਜਾਅਲੀ ਕਰੰਸੀ ਬਰਾਮਦ ਹੋਈ ਹੈ ਔਰ ਜਿਹਦੀ ਗਿਣਤੀ ਕਰਨ ਪਰ ਇਹ ਪੰਜ ਪੰਜ ਸੌ ਦੇ ਨੋਟ ਨੇ ਜਿਹੜੇ ਕਰੰਸੀ ਦੇ, ਤਾਂ ਤਕਰੀਬਨ ਨੌਂ ਲੱਖ ਰੁਪਇਆ ਇਹ ਜਿਹੜੀ ਰਕਮ ਪਾਈ ਗਈ ਹੈ।
ਸਾਰੇ ਨੋਟ ਪੰਜ ਪੰਜ ਸੌ ਦੇ ਹੀ ਨੇ ਜੀ?
ਹਾਂਜੀ, ਸਾਰੇ ਨੋਟ ਇਹ ਪੰਜ ਪੰਜ ਸੌ ਦੇ ਨੇ।
ਬੈਕਗ੍ਰਾਉਂਡ ਕੀ ਹੈ ਜੀ ਇਹਨਾਂ ਦੀ ਜਿਹੜੇ ਆਰੋਪੀ?
ਇਹ ਬੈਕਗ੍ਰਾਉਂਡ ਇਹ ਅਲੱਗ-ਅਲੱਗ ਜ਼ਿਲ੍ਹਿਆਂ ਤੋਂ ਬਿਲੋਂਗ ਕਰਦੇ ਨੇ, ਜਿਵੇਂ ਕਿ ਕੋਈ ਜਿਵੇਂ ਲੇਡੀਜ਼ ਹੈਗੀ ਹੈ, ਇੱਕ ਖੰਨੇ ਤੋਂ ਬਿਲੋਂਗ ਕਰਦੀ ਹੈ, ਇੱਕ ਬਰਨਾਲੇ ਤੋਂ ਬਿਲੋਂਗ ਕਰਦੀ ਹੈ, ਇੱਕ ਗਦਾਈਏ ਤੋਂ ਬਿਲੋਂਗ ਕਰਦਾ ਮੁੰਡਾ, ਸੰਗਰੂਰ ਦੇ ਹੈਗੇ ਨੇ ਬੰਦੇ ਵਿੱਚ, ਲੁਧਿਆਣੇ ਦਾ ਹੈਗਾ ਇੱਕ, ਔਰ ਵੱਖ-ਵੱਖ ਜ਼ਿਲ੍ਹਿਆਂ ਦੇ ਹੈਗੇ ਨੇ। ਜਿਹੜਾ ਗਰੋਹ ਬਣਾਇਆ ਹੋਇਆ ਸੀਗਾ ਪਹਿਲਾਂ ਵੀ, ਵਿੱਚ ਜਿਹੜੇ ਹੈਗੇ ਨੇ ਚਾਰ ਪੰਜ ਬੰਦੇ ਜਿਹੜੇ ਹੈਗੇ ਨੇ ਉਹ ਕ੍ਰਿਮੀਨਲ ਮਾਈਂਡਡ ਨੇ। ਉਹਨਾਂ ਤੇ ਪਹਿਲਾਂ ਵੀ ਚਾਰ ਸੌ ਵੀਹ ਦੇ ਐਕਸਟੋਰਸ਼ਨ ਦੇ, ਬਲੈਕਮੇਲਿੰਗ ਦੇ ਪਰਚੇ ਦਰਜ ਨੇ।
ਸਰ, ਇਹ ਆਪਰੇਟ ਕਿਵੇਂ ਕਰਦੇ ਸੀ ਸਰ, ਸਿਸਟਮ ਨੂੰ ਕਿਵੇਂ ਚਲਾਉਂਦੇ ਸੀ?
ਕਿੱਥੇ ਬਣਾਉਂਦੇ ਸੀ? ਇਹ ਕੋਈ ਸਮਾਨ ਖਰੀਦਦੇ ਸੀ ਜਾਂ ਨੋਟ ਵੇਚਦੇ ਸੀ?
ਇਹਨਾਂ ਦਾ ਮੋਡਸ ਆਪਰੈਂਡੀ ਇਹ ਹੈ ਕਿ ਇਹ ਜਿਵੇਂ ਕੋਈ ਲੋਕ ਇਹਨਾਂ ਨੂੰ ਮਿਲ ਗਏ, ਕਿ ਤਾਲਮੇਲ 'ਚ ਆ ਗਏ, ਕਿਸੇ ਬੰਦੇ ਦੇ ਥਰੂ ਆ ਗਏ, ਉਹਨਾਂ ਨੂੰ ਜਿਵੇਂ ਲੱਖ ਰੁਪਇਆ ਉਹਨਾਂ ਤੋਂ ਲੈ ਲਿਆ, ਅਸਲੀ ਨੋਟ ਲੈ ਲਿਆ, ਉਹਨੂੰ ਪੰਜ ਲੱਖ ਰੁਪਇਆ ਜਾਅਲੀ ਦੇ ਤਾ। ਇੱਦਾਂ ਲਾਲਚੀ ਲੋਕਾਂ ਨਾਲ ਆਦਾਨ ਪ੍ਰਦਾਨ ਕਰਦੇ ਸੀ ਤੇ ਬਾਕੀ ਖਰੀਦੋ ਫਰੋਖਤ ਦੇ ਵਿੱਚ ਵੀ ਜਿਹੜੀ ਹੈਗੀ ਹੈ ਕਰੰਸੀ ਵਰਤੀ ਜਾਂਦੀ ਸੀ।
ਜਾਅਲੀ ਕਰੰਸੀ ਇਹ ਕਿੱਥੇ ਬਣਾਉਂਦੇ?
ਜਾਅਲੀ ਕਰੰਸੀ ਇਹ ਬਣਾਉਂਦੇ ਸੀਗੇ ਜੀ, ਇਹਦੇ ਬਾਰੇ ਹਾਲੇ ਅਸੀਂ ਪੁੱਛਗਿੱਛ ਕਰਨੀ ਹੈ, ਰਿਮਾਂਡ ਲਵਾਂਗੇ ਇਹਨਾਂ ਦਾ। ਅੱਜ ਇਹਨਾਂ ਨੂੰ ਅਦਾਲਤ 'ਚ ਪੇਸ਼ ਕਰਾਂਗੇ, ਮਾਨਯੋਗ ਅਦਾਲਤ 'ਚ ਪੇਸ਼ ਕਰਕੇ ਜੱਜ ਸਾਹਿਬ ਪਾਸੋਂ ਰਿਮਾਂਡ ਹਾਸਲ ਕਰਾਂਗੇ। ਕਿੱਥੇ ਬਣਾਉਂਦੇ ਸੀਗੇ ਇਹ, ਕੀ ਇਹਨਾਂ ਦਾ ਆਪਰੇਟਸ ਹੈਗਾ ਔਰ ਕਿਹੜੇ ਕਿਹੜੇ ਬੰਦੇ ਹੋਰ ਨਾਲ ਇਨਵੋਲਵ ਨੇ, ਕਿੱਥੋਂ ਕਿੱਥੋਂ ਇਹ ਲੈ ਕੇ ਆਉਂਦੇ ਸੀ, ਕਿੱਥੇ ਕਿੱਥੇ ਅੱਗੇ ਇਹ ਸਪਲਾਈ ਕਰਦੇ ਸੀਗੇ।
ਨਾਮ ਨਾਮ ਕੀ ਹੈ ਜੀ ਇਹਨਾਂ ਦਾ ਤੇ ਕੀ ਮੇਨ ਕਿਹੜੇ ਕਿਹੜੇ ਨੇ ਜੀ ਇਹ ਸਾਜ਼ਿਸ਼ ਕਰਤਾ ਜੀ?
ਕੀ ਕੀ ਬਰਾਮਦ ਹੋਇਆ ਸਰ, ਬਰਾਮਦ ਕੀ ਕੀ ਹੋਇਆ?
ਸਾਜ਼ਿਸ਼ਕਰਤਾ ਮੇਨ ਤਾਂ ਸਾਰੇ ਹੀ ਨੇ ਜੀ। ਗਰੋਹ ਜਿਹੜਾ ਹੈਗਾ ਇਹਨਾਂ ਦਾ ਕਾਫੀ ਪੁਰਾਣਾ ਗਰੋਹ ਹੈ, ਸਾਰੇ ਤੇ ਮੁਕੱਦਮੇ ਦਰਜ ਨੇ, ਕ੍ਰਿਮੀਨਲ ਮਾਈਂਡਡ ਬੰਦੇ ਨੇ ਔਰ ਸਾਰੀ ਅਪਰਾਧਿਕ ਪਿਛੋਕੜ ਵਾਲੇ ਬੰਦੇ ਹੈਗੇ ਨੇ।
ਤੇ ਅੰਦਾਜ਼ਾ ਕਿੰਨੀ ਕੁ ਦੇਰ ਤੋਂ ਕੰਮ ਕਰ ਰਹੇ ਨੇ ਜੀ?
ਇਹ ਫਿਲਹਾਲ ਅਸੀਂ ਪੁੱਛਗਿੱਛ ਕਰ ਰਹੇ ਹਾਂ, ਤਫਤੀਸ਼ ਜਾਰੀ ਹੈ। ਤਫਤੀਸ਼ ਤੋਂ ਬਾਅਦ ਜੋ ਵੀ ਸਾਹਮਣੇ ਆਊਗਾ ਤੁਹਾਡੇ ਨਾਲ ਸਾਂਝਾ ਕੀਤਾ ਜਾਊਗਾ।
ਨਾਮ ਕੀ
ਸਰ, ਕੀ ਕੀ ਬਰਾਮਦ ਹੋਇਆ ਸਰ, ਪੂਰੇ ਕੇਸ ਵਿੱਚ ਕੀ ਕੀ ਬਰਾਮਦ ਹੋਇਆ?
ਇਹਦੇ ਵਿੱਚ ਜਿਵੇਂ ਤੁਹਾਨੂੰ ਦੱਸਿਆ ਜੀ, ਜਾਅਲੀ ਕਰੰਸੀ ਜਿਹੜੀ ਹੈਗੀ ਆ ਉਹ ਪੰਜ ਪੰਜ ਸੌ ਦੇ ਨੋਟ ਨੇ, ਉਹ ਗਿਣਤੀ ਕਰਨ ਪਰ ਨੌਂ ਲੱਖ ਰੁਪਇਆ ਪਾਇਆ ਗਿਆ, ਉਹ ਬਰਾਮਦ ਹੋਇਆ। ਔਰ ਦੋ ਗੱਡੀਆਂ ਨੇ, ਇੱਕ ਡੈਟਸਨ ਜੀਓ ਗੱਡੀ ਹੈਗੀ ਆ ਔਰ ਇੱਕ ਸਵਿਫਟ ਕਾਰ ਹੈਗੀ ਆ, ਤੇ ਇੱਕ ਹੈਗਾ ਲਾਇਸੈਂਸੀ ਵੈਪਨ ਇੱਕ ਬੰਦੇ ਦਾ ਦੋਸ਼ੀ ਦਾ, ਉਹ ਬਰਾਮਦ ਹੋਇਆ।
ਸਰ, ਕੋਈ ਮਸ਼ੀਨ ਵਗੈਰਾ ਜਿੱਥੋਂ ਇਹ ਬਰਾਮ- ਬਣਾਉਂਦੇ ਸੀ, ਕੋਈ ਇਸ ਤਰ੍ਹਾਂ ਦੀ ਬਰਾਮਦ ਹੋਈ?
ਨਹੀਂ, ਫਿਲਹਾਲ ਮਸ਼ੀਨ ਕੋਈ ਬਰਾਮਦ ਨਹੀਂ ਹੋਈ ਹੈਗੀ ਜੀ, ਉਹਨਾਂ ਤੋਂ ਪੁੱਛਗਿੱਛ ਕਰ ਰਹੇ ਹਾਂ, ਉੱਥੇ ਤੱਕ ਵੀ ਅਸੀਂ ਪਹੁੰਚਾਂਗੇ।
ਮੁੱਢਲੀ ਜਾਣਕਾਰੀ ਤੋਂ ਪਤਾ ਲੱਗਿਆ ਵੀ ਕਿੰਨੇ ਪੈਸੇ ਦੇ ਕੇ ਕਿੰਨੇ ਮਤਲਬ ਲੈਂਦੇ ਸੀ?
ਮੁੱਢਲੀ ਜਾਣਕਾਰੀ ਤੋਂ ਤਾਂ ਇਹੀ ਸਾਹਮਣੇ ਆਇਆ ਕਿ ਇਹ ਪੰਜ ਲੱਖ ਰੁਪਇਆ ਜਿਹੜਾ ਹੈਗਾ ਜਾਅਲੀ ਕਰੰਸੀ ਕਿਸੇ ਬੰਦੇ ਨੂੰ, ਲਾਲਚੀ ਬੰਦੇ ਨੂੰ ਦੇਤਾ ਤੇ ਉਹ ਤੋਂ ਇੱਕ ਲੱਖ ਰੁਪਇਆ ਲੈ ਲਿਆ। ਇੰਨਾ ਕੁ ਜਿਹੜਾ ਹੈਗਾ ਸਿਸਟਮ ਇਹਨਾਂ ਦਾ ਚੱਲਦਾ ਸੀਗਾ, ਉਹ ਸਾਹਮਣੇ ਆਇਆ।
ਸਰ, ਜ਼ਿਲ੍ਹੇ ਤੋਂ ਬਾਹਰ ਆਪਰੇਟ ਕਰਦੇ ਸੀ? ਕਿਉਂਕਿ ਜ਼ਿਆਦਾਤਰ ਇਹ ਪਤਾ ਲੱਗਿਆ ਵੀ ਜਿਹੜੇ ਇਹ ਕਰਦੇ ਨੇ ਆਪਣੇ ਸ਼ਹਿਰ 'ਚ ਨਹੀਂ ਕਰਦੇ, ਬਾਹਰ ਕਰਦੇ।
ਬਿਲਕੁਲ ਜੀ, ਇਹ ਗੱਲ ਹੈਗੀ ਹੈ ਕਿ ਇਹ ਜਿੱਥੇ ਇਹ ਰਿਹਾਇਸ਼ੀ ਨੇ ਜਾਂ ਜਿੱਥੇ ਇਹਨਾਂ ਦਾ ਹੈਗਾ ਜਾਣ ਪਛਾਣ ਹੈਗੀ ਆ, ਉੱਥੇ ਇਹੋ ਜਿਹਾ ਕੰਮ ਨਹੀਂ ਕਰਦੇ। ਇਹ ਤਾਂ ਜ਼ਿਲ੍ਹੇ ਤੋਂ ਬਾਹਰ ਜਾਂ ਸਟੇਟ ਤੋਂ ਬਾਹਰ, ਅਦਰ ਸਟੇਟ ਦੇ ਵਿੱਚ ਜਿਹੜਾ ਹੈਗਾ ਆਦਾਨ ਪ੍ਰਦਾਨ ਕਰਦੇ ਨੇ।
ਤੇ ਜਿਹੜੇ ਆਰੋਪੀ ਨੇ ਆਪਸ 'ਚ ਇਹਨਾਂ ਦਾ ਕੋਈ ਕੀ ਸੰਬੰਧ ਹੈ ਜੀ ਜਿਹੜੇ ਲੇਡੀਜ਼
ਆਪਸ ਦੇ ਵਿੱਚ ਇਹਨਾਂ ਦਾ ਇਹੀ ਸੰਬੰਧ ਹੈ ਵੀ ਇਹ ਪੁਰਾਣੇ ਮੁਕੱਦਮੇ ਦਰਜ ਨੇ, ਇੱਕ ਦੂਜੇ ਨਾਲ ਜੇਲ੍ਹ ਦੇ ਵਿੱਚ ਮੁਲਾਕਾਤ ਹੋ ਗਈ ਜਾਂ ਇੱਦਾਂ ਹੀ ਕ੍ਰਾਈਮ ਕਰਦੇ ਇੱਕ ਦੂਜੇ ਨੂੰ ਮਿਲ ਕੇ ਇਹਨਾਂ ਦਾ ਇੱਕ ਲਿੰਕ ਬਣ ਗਿਆ, ਇੱਕ ਇਹਨਾਂ ਦਾ ਗਰੋਹ ਬਣ ਗਿਆ।
ਤੇ ਵੈਪਨ ਹੈ ਜਿਹੜਾ ਰਿਵਾਲਵਰ ਹੈ, ਪਿਸਟਲ ਹੈ ਜਾਂ ਕਿਹੜਾ ਜੀ?
ਇਹ ਪਿਸਟਲ ਹੈਗਾ ਬੱਤੀ ਬੋਰ।
ਵਿੱਚ ਹਸਬੈਂਡ ਵਾਈਫ ਵੀ ਨੇ ਜਾਂ?
ਨਹੀਂ, ਹਸਬੈਂਡ ਵਾਈਫ ਕੋਈ ਕੋਈ ਵੀ ਨਹੀਂ ਹੈਗਾ, ਇਹ ਅਲੱਗ-ਅਲੱਗ ਹੈਗੇ ਨੇ।
ਕੀ ਕਾਰਵਾਈ ਹੁਣ ਫਰਦਰ ਕੀ ਕੀਤੀ ਜਾਵੇ?
ਅਸੀਂ ਇਹਦੇ ਵਿੱਚ ਚੁਰਾਨਵੇਂ ਨੰਬਰ ਐਫ ਆਈ ਆਰ ਦਰਜ ਕੀਤੀ ਹੈ ਔਰ ਐਫ ਆਈ ਆਰ ਦਰਜ ਕਰਕੇ ਇਹਨਾਂ ਸੱਤਾਂ ਦੋਸ਼ੀਆਂ ਦੀ ਅਰੈਸਟ ਪਾ ਲਈ ਹੈ, ਕਰੰਸੀ ਰਿਕਵਰ ਕਰ ਲਈ ਹੈ, ਗੱਡੀਆਂ ਰਿਕਵਰ ਕਰ ਲਈਆਂ ਨੇ ਔਰ ਅੱਜ ਇਹਨਾਂ ਨੂੰ ਮਾਨਯੋਗ ਅਦਾਲਤ ਵਿੱਚ ਪੇਸ਼ ਕੀਤਾ ਜਾਊਗਾ। ਪੇਸ਼ ਅਦਾਲਤ ਕਰਕੇ ਰਿਮਾਂਡ ਹਾਸਲ ਕਰਕੇ ਹੋਰ ਡੂੰਘਾਈ ਨਾਲ ਪੁੱਛਗਿੱਛ ਕੀਤੀ ਜਾਊਗੀ।
ਸਰ, ਤੁਸੀਂ ਨਾਭੇ ਇਲਾਕੇ 'ਚ ਇਹਨਾਂ ਨੂੰ ਫੜਿਆ, ਆਪਣੇ ਇਲਾਕੇ ਦਾ ਵੀ ਕੋਈ ਮੁੰਡਾ ਹੈਗਾ ਵਿੱਚ ਜਾਂ ਕੁੜੀ?
ਇਹਦੇ ਵਿੱਚ ਆਪਣੇ ਜੀ ਗਦਾਈਆ ਪਿੰਡ ਦਾ ਹੈਗਾ ਇੱਕ ਲੜਕਾ, ਉਹਦਾ ਨਾਂ ਕੁਲਵੰਤ ਸਿੰਘ ਹੈ, ਪਰ ਉਹਦਾ ਕੋਈ ਅਪਰਾਧਿਕ ਪਿਛੋਕੜ ਨਹੀਂ ਹੈਗਾ, ਕੋਈ ਬੈਕਗਰਾਉਂਡ ਉਹਦਾ ਕ੍ਰਿਮੀਨਲ ਬੈਕਗਰਾਉਂਡ ਨਹੀਂ ਹੈਗਾ।
ਕੀ ਨਾਮ ਹੈ ਜੀ ਉਹਦਾ? ਅੱਛਾ।
ਉਹ ਪਹਿਲੀ ਵਾਰ ਮਤਲਬ ਉਹਤੇ ਪਰਚਾ ਦਰਜ ਹੋਇਆ। ਬਾਕੀ ਉਹ ਤੋਂ ਵੀ ਜਿਹੜੀ ਹੈਗੀ ਡੂੰਘਾਈ ਨਾਲ ਪੁੱਛਗਿੱਛ ਕਰਾਂਗੇ ਕਿ ਕਦੋਂ ਦਾ ਉਹ ਹੈ।
ਉਹ ਇਹਨਾਂ ਦੇ ਸੰਪਰਕ ਦੇ ਵਿੱਚ ਕਿਵੇਂ ਆਇਆ ਜੀ ਉਹ ਲੜਕਾ ਜਿਹੜਾ ਨਾਭੇ ਵਿੱਚ ਹੈਗਾ?
ਉਹ ਇੱਦਾਂ ਹੀ ਇਹਨਾਂ ਦੇ ਲਿੰਕ ਬਣਦੇ ਗਏ ਜੀ ਇੱਕ ਦੂਜੇ ਨਾਲ, ਜਿਵੇਂ ਯਾਰਾਂ ਦੋਸਤਾਂ ਦੇ ਵਿੱਚ ਗੱਲ ਛਿੜੀ ਵੀ ਆਪਾਂ ਇੱਦਾਂ ਕੰਮ ਕਰਦੇ ਹਾਂ, ਆਪਾਂ ਆਹ ਕੰਮ ਸ਼ੁਰੂ ਕਰੀਏ, ਆਪਾਂ ਨੂੰ ਇੰਨਾ ਫਾਇਦਾ ਹੋ ਜਾਊਗਾ, ਆਪਾਂ ਪੈਸਾ ਕਮਾ ਲਾਂਗੇ, ਮਤਲਬ ਉਹ ਇਹਨਾਂ ਦਾ ਇੱਕ ਇੱਕ ਸਿਸਟਮ ਜਿਹਾ ਬਣ ਗਿਆ।
ਨਾਮ ਕਲੀਅਰ ਕਰ ਦਿਓ ਸਰ, ਕਿਹੜੇ ਕਿਹੜੇ ਨੇ ਇਸ ਸਾਲ।
ਇਹਦੇ ਵਿੱਚ ਦੋ ਲੇਡੀਜ਼ ਨੇ ਜੀ, ਕੁਲਵਿੰਦਰ ਕੌਰ ਵਾਈਫ ਆਫ ਪਾਲ ਸਿੰਘ ਹੈਗੀ ਆ, ਇਹ ਖੰਨੇ ਦੇ ਰਹਿਣ ਵਾਲੀ ਹੈ, ਇਹਦੇ ਉੱਪਰ ਵੀ ਪਹਿਲਾਂ ਚਾਰ ਸੌ ਵੀਹ ਦੇ ਮੁਕੱਦਮੇ ਦਰਜ ਨੇ। ਔਰ ਸੈਕਿੰਡ ਕਰਮਜੀਤ ਕੌਰ ਹੈਗੀ ਹੈ ਵਾਈਫ ਆਫ ਭੋਲਾ ਸਿੰਘ, ਇਹ ਇਹਨਾਂ ਦਾ ਬਰਨਾਲਾ ਹੈਗਾ, ਇਹਦੇ ਤੇ ਚਾਰ ਸੌ ਵੀਹ ਦੇ ਮੁਕੱਦਮੇ ਦਰਜ ਨੇ। ਰਣਵੀਰ ਸਿੰਘ ਰਾਣਾ ਹੋ ਗਿਆ, ਇਹ ਲੌਂਗੋਵਾਲ ਦਾ, ਇਹਦੇ ਤੇ ਕਾਫੀ ਮੁਕੱਦਮੇ ਦਰਜ ਨੇ ਐਕਸਟੋਰਸ਼ਨ ਦੇ, ਬਲੈਕਮੇਲਿੰਗ ਦੇ। ਲੱਕੀ ਮੋਂਗਾ ਹੋ ਗਿਆ ਲੁਧਿਆਣੇ ਦਾ, ਇਹਦੇ ਵੀ ਮੁਕੱਦਮੇ ਦਰਜ ਨੇ। ਔਰ ਜੋਗਿੰਦਰ ਸਿੰਘ ਹੈਗਾ ਇਹ ਦਸੂਹੇ ਦਾ, ਇਹਦੇ ਵੀ ਚਾਰ ਸੌ ਵੀਹ ਦਾ ਮੁਕੱਦਮਾ ਦਰਜ ਹੈ। ਭੁਪਿੰਦਰਪਾਲ ਸਿੰਘ ਹੈਗਾ ਧੂਰਾ, ਧੂਰੀ 'ਚ ਪੈਂਦਾ ਇਹ, ਔਰ ਕੁਲਵੰਤ ਸਿੰਘ ਹੈਗਾ ਗਦਾਈਏ ਦਾ। ਇਹ ਬੰਦੇ ਦੋਨੋਂ ਨਵੇਂ ਸੀਗੇ ਇਹਨਾਂ ਦੇ।